ਲਾਈ ਮੁੰਡੇ, ਪਾ ਦੀ ਪਟਾਕੇ ਫਿਰ ਆਪਾਂ।
ਹਾਂਜੀ।
ਪਾ ਦਿਓ ਜੀ ਪਟਾਕੇ ਅੱਜ।
ਹਾਂਜੀ।
ਲਓ ਜੀ, ਲੋਹੜੀ ਆ ਗਈ, 13 ਦਿਨ ਦੀ ਸੇਲ ਲਾਤੀ। ਲੋਹੜੀ ਦਾ ਤਿਉਹਾਰ ਸਿਰ ਤੇ ਆ, 15 ਤੱਕ ਸੇਲ ਲਾਈ ਆ। ਰੇਟਾਂ ਦੇ ਚੈਲੰਜ ਆ, ਪਟਾਕੇ ਪਾਉਣੇ ਆ। ਚਾਹੇ ਕੋਈ ਘਰ ਵਾਸਤੇ ਲੈ ਜਾਓ, ਚਾਹੇ ਲੈ ਜਾਓ ਕੋਈ ਵੇਚਣ ਵਾਸਤੇ। ਸਿੰਗਲ ਸੂਟ ਵੀ ਆਪਾਂ ਹੋਲਸੇਲ ਚਕਾ ਦੇਣਾ।
ਠੀਕ ਹੈ ਜੀ।
ਠੀਕ ਆ ਬਾਈ, ਓਕੇ ਰਿਪੋਰਟ ਕਰਦੀ ਹੜਕ ਹੜਕਾ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਰਿਪੋਰਟ ਆ ਜੀ।
ਹਾਂਜੀ ਹਾਂਜੀ, ਕਰ ਦੋ।
ਕਰ ਦਿਓ ਜੀ ਅੱਜ।
ਲਓ ਜੀ, ਪਹਿਲੀ ਆਈਟਮ ਆ ਗਈ ਕਰੇਬ ਦੀ। ਲੈ ਖੋਲੋ ਮੜੀ, ਦਿਖਾਓ ਆਈਟਮਾਂ। ਫਾਇਦੇ ਭੈਣਾਂ ਦੇ ਕਰਨੇ ਆ ਫੁੱਲ ਬਟਾ ਫੁੱਲ, ਤਿਆਰ ਹੋ ਜਾਓ। ਸਾਰੇ ਪੰਜਾਬ ਦਾ ਕਰਦਾ ਚੈਲੰਜ, ਦੁਕਾਨ ਦੇ ਅੱਗੇ ਮੇਲਾ ਲੁੱਟ ਲਓ। ਠੀਕ ਹੈ ਜੀ, ਆਈਟਮ ਚੈੱਕ ਕਰ ਲਓ ਧਿਆਨ ਨਾਲ। ਪਿਓਰ ਕਰੇਬ ਸਿਲਕ ਦੇਵਾਂਗੇ, ਪਿਓਰ ਡੀ ਨੈਚੁਰਲ, ਨਾਲ ਦੁਪੱਟਾ ਗਿਆ ਚਿਨੌਨ ਦਾ। 5-500 ਰੁਪਏ ਦਾ ਸੇਲ ਮੇਲਾ, 5-500 ਰੁਪਏ ਦਾ, 5-500 ਰੁਪਏ ਚ। ਚਾਰਟ ਦਿਖਾਓ, ਲਾਈਟ ਦਿਖਾਓ, ਚਾਰਟ ਚੱਕੀ, ਲਾਈਟ ਚਾਰਟ। ਲਓ ਜੀ, ਡਾਰਕ ਚਾਰਟ, ਲਾਈਟ ਚਾਰਟ, 5-500 ਚ ਕਰੇਬ, ਜਿੰਨੀ ਮਰਜ਼ੀ ਚੱਕ ਲਓ। ਲੈ ਵੀ ਮੁੰਡਿਓ, ਜੇ ਕੋਈ ਦੁਕਾਨ ਤੇ ਕਿ ਸਿੰਗਲ ਸੂਟ ਮੰਗੇ, ਸਿੰਗਲ ਵੀ 500 ਚ ਦੇ ਦੇਣਾ ਗਾ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਚਾਹੇ ਕੋਈ ਵੇਚੇ ਜਾ ਕੇ 1100 ਚ, ਚਾਹੇ ਕੋਈ ਘਰ ਵਾਸਤੇ ਲੈ ਜੇ, ਚਾਹੇ ਕੋਈ ਲੋਹੜੀ ਵਾਸਤੇ ਲੈ ਜੇ। ਦਿਖਾ ਵਿਚਿੱਤਰਾ।
ਲਓ ਜੀ।
ਲਓ ਜੀ, ਸ਼ਿਮਰ ਵਿਚਿੱਤਰਾ, ਸਾਰੇ ਪੰਜਾਬ ਦਾ ਚੈਲੰਜ। ਮਾਰਦੇ ਕੈਮਰਾ ਤੇ ਕੈਮਰਾ ਉਧਰ ਖਾਨੇ ਕਰਨੀ। ਢੇਰਾਂ ਦੇ ਢੇਰ ਵਾਧੂ ਮਾਲ ਪਿਆ, ਗਦਾਮਾਂ ਦੇ ਗਦਾਮ ਭਰੇ ਪਏ ਆ। 1200 ਵਾਲਾ 600 ਰੁਪਏ ਦੇ ਵਿੱਚ। ਲੈ ਵੀ ਆਉਣ ਦਿਓ ਮਾਲ, ਧਮਾਕੇ ਕਰੀ ਚਲੋ। ਆ ਲਿਓ। ਲਓ ਜੀ, ਸ਼ਿਮਰ ਚੱਕੋ, ਸ਼ਿਮਰ ਸਾਰੀ ਨਹੀਂ ਹੈਗੀ ਆ। ਬ੍ਰਾਂਡਡ ਮਿਲਾਂ ਦਾ ਮਾਲ ਦੇਵਾਂਗੇ। ਸੂਟ ਹੈਗਾਗਾ 1000 ਰੁਪਏ ਵਾਲਾ, 1000 ਦੇ ਦੋ ਕਰਤੇ,
ਤੇ ਦੋ।
1000 ਦੇ ਦੋ ਜੀ।
ਦੋ ਕਰਤੇ ਦੋ।
ਸ਼ਿਮਰ ਜੀ।
ਅੱਛਾ,
ਜੇ ਕੋਈ ਭੈਣ ਆ ਕੇ ਕਹੂਗੀ ਮੇਰੇ ਕੋਲ 500 ਇੱਕ ਲੈਣਾਗਾ, ਇੱਕ ਵੀ ਦੇਵਾਂਗੇ। ਲਓ ਜੀ,
ਅੱਛਾ, ਸਿੰਗਲ
ਇੱਕ ਵੀ।
ਇੱਕ ਵੀ 500, 500,
ਵੀ ਕਰਤਾ ਜੀ।
ਅੱਛਾ ਜੀ।
500।
ਠੀਕ ਹੈ ਜੀ, ਠੀਕ ਹੈ।
ਲਓ ਜੀ, ਸ਼ਿਮਰ ਦਾ ਹੁਣ 500 ਲੈ ਜਾਓ। ਜਿਹਨੇ ਵੇਚਣਾ ਜਾ ਕੇ ਵੇਚ ਲਓ, ਸਾਡਾ ਜਿਹੜਾ 500 ਆ, ਚਾਹੇ ਘਰ ਵਾਸਤੇ ਲੈ ਜਾਓ, 500 ਦੀ ਸ਼ਿਮਰ ਦੇਵਾਂਗੇ, ਸਿੰਗਲ ਵੀ ਦੇਵਾਂਗੇ 500। ਸਾਰੇ ਪੰਜਾਬ ਦਾ ਚੈਲੰਜ ਆ। ਕੁੜਤੇ ਪਜਾਮੇ ਲਿਆਓ ਮਾੜੇ ਮੋਟੇ
ਆਹ ਮਾਰ ਮੁੰਡਾ ਕੈਮਰਾ ਮਾਰ ਇੱਧਰ।
ਕੁੜਤੇ ਪਜਾਮੇ ਉਹਨਾਂ ਦੇ।
ਆਹ ਦੇ ਢੇਰਾਂ ਦੇ ਢੇਰ ਲੱਗੇ ਪਏ ਆ।
ਲੈ ਚੱਕੋ ਇੱਕ ਇੱਕ ਕੁੜਤਾ ਮਾਰੇ। ਲਓ ਜੀ, ਐਂ ਦਵਾਂਗੇ ਰੋਟੀ ਵਰਗਾ ਕੱਪੜਾ, ਜਿਹੜਾ ਵਿਕਦਾ 600 700 ਰੁਪਏ ਦੇ ਚ ਮੋਟਾ ਕੁੜਤਾ ਪਜਾਮਾ। ਸਿੰਗਲ ਲੈਣਾਗਾ 400 ਰੁਪਏ ਦਾ, 700 ਦੇ ਦੋ, 1500 ਦੇ ਪੰਜ।
1500 ਦੇ ਪੰਜ।
ਸਾਰੇ ਪੰਜਾਬ ਦਾ ਚੈਲੰਜ ਆ, 1500 ਦੇ ਪੰਜ ਕਰਤੇ ਕੁੜਤੇ ਪਜਾਮੇ।
ਆਹ ਲਓ ਜੀ, ਲੁੱਟ ਲਓ ਮੇਲੇ ਭਾਈ।
ਸਰਦੀਆਂ ਵਾਲੇ ਮੋਟੇ ਕੁੜਤੇ ਪਜਾਮੇ 1500 ਦੇ
ਪੰਜ।
ਪੰਜ ਜੀ।
Pandta Di Hatti ਸਸਤਾ ਵੇਚਣ ਦੀ ਤੈ ਤੋੜ ਦਿਆਂਗੇ ਤੈ।
ਤੈਅ ਤੋੜ ਦਿਆਂਗੇ।
ਆਉਣ ਦੇ ਵੀ ਅੜਵਾਂਗੀਆਂ।
ਲਓ ਜੀ।
ਲਓ ਜੀ, ਸ਼ਾਲ ਸੂਟ, ਗਰਮਾ ਗਰਮ ਸ਼ਾਲ ਸੂਟ ਓਮ ਬ੍ਰਾਂਡ ਦੇਵਾਂਗੇ, ਓਮ ਬ੍ਰਾਂਡ ਨਾਲ ਸ਼ਾਲ ਆ, 1500 ਦੇ ਪੰਜ। ਲੈ ਵੀ ਡਿਜ਼ਾਈਨ ਦਿਖਾ ਦੇ। 1500 ਦੇ ਪੰਜ ਦੇਵਾਂਗੇ, ਸਾਰੇ ਪੰਜਾਬ ਦਾ ਚੈਲੰਜ ਕਰਤਾ। ਠੀਕ ਹੈ, ਇੱਕ ਵਾਲੀ ਇੱਕ ਆ ਦੇ ਆਟਮ ਕੀ ਮਾਲਾ।
ਆ ਗਿਆ ਟਾਈਮ।
ਲਓ ਜੀ, ਪਿਓਰ ਗਰਮ ਸੂਟਾਂ ਨਾਲ ਸ਼ਾਲ ਦਿਖਾ, ਖੋਲ ਕੇ ਦਿਖਾਓ।
ਲਓ ਜੀ,
1000 ਦੇ 4,
1000 ਦੇ 4 ਆ।
1000 ਦੇ 4 ਹੀ।
4 4 4 4 ਲੈ ਜਾਓ।
ਦੇਖੋ ਜੀ,
ਲੈ ਜਾਓ ਭਾਈ ਹੁਣ ਤਾਂ
ਲਓ ਜੀ, ਬੰਬਲਾਂ
ਲਓ ਜੀ, ਲੁੱਟ ਲਓ ਮੇਲੇ।
ਲੁੱਟ ਲਓ ਮੇਲੇ।
ਵਾਲਾ ਸ਼ਾਲ ਆ ਗਿਆ ਨਾਲ ਪੂਰਾ ਸੋਹਣਾ।
ਕੈਮਰੇ ਮਾਰ ਦੋ ਬੜਾ ਮਾਲਾ
ਚੱਕੋ ਜੀ।
ਕੈਮਰੇ ਮਾਰ ਦੇ ਮੁੰਡਾ ਇੱਧਰ ਖਾਨਿਆਂ 'ਚ।
ਕਰਨੀ ਵੀ ਮਾਲ ਕੀ ਪਿਆ ਸਾਡੇ ਕੋਲੇ। ਐ ਨਹੀਂ ਦੋ ਚਾਰ ਪੀਸ ਨਹੀਂ ਹੈਗੇ, ਜਿੰਨੇ ਮਰਜੀ, ਜਿੰਨਾ ਮਰਜੀ ਮਾਲ ਲੈ ਬਾਈ।
ਫੋਕੇ ਪੜਾਕੇ ਨਹੀਂ, ਫੋਕੇ ਪੜਾਕੇ ਨਹੀਂ ਹੈਗੇ। ਹਾਂ, ਇਕੱਲਾ ਬੋਲਣਾ ਹੀ ਹੈ।
ਕੋਟ ਰਾਈਜ਼ ਆਉਣ ਦੇ, ਕੋਟ ਰਾਈਜ਼ ਦਾ ਮਾਲ ਸਿੰਗਲ ਸੂਟ ਵੀ ਕਿੰਨੇ ਦਾ ਬਣਾ? 300 ਰੁਪਏ ਦਾ।
300 ਦਾ ਜੀ।
300 ਦਾ।
300 ਚ, 300 ਚ ਕੋਟ ਰਾਈਜ਼ ਦਾ ਸੂਟ, ਕੋਟ
ਆਏ ਹਾਏ
ਆ ਤਾਂ ਕੀ ਬਾਤ ਹੈ ਜੀ, ਕੀ ਬਾਤ ਹੈ।
ਰਾਈਜ਼ ਦੀ ਬਾਟਮ, ਬਾਟਮ ਵੀ ਕੋਟ ਰਾਈਜ਼ ਦੀ, ਸ਼ਰਟ ਵੀ ਕੋਟ ਰਾਈਜ਼, ਸਿੰਗਲ ਸੂਟ ਦੁਕਾਨ ਤੇ ਆ ਕੇ 300 ਚ। ਲੋਹੜੀ ਸੇਲ ਮੇਲਾ 15 ਤੱਕ। ਦਿਖਾਓ ਮਾਲ ਮਾੜਾ ਜਿਹਾ।
ਭਾਈ, ਐਵੇਂ ਨਹੀਂ ਮੇਲੇ ਲੱਗਦੇ ਪੰਡਤਾਂ ਦੀ ਹੱਟ ਤੇ।
ਗਲੀਆਂ 'ਚ ਮੇਲੇ ਲਾ ਦਿਆਂਗੇ, ਗਲੀਆਂ 'ਚ ਪਟਾਕੇ।
ਹਾਂ, ਗਲੀਆਂ 'ਚ
ਐਟਮ ਆਉਣ ਅਗਲੀਆਂ।
ਆ ਕੀ ਰੇਟ ਕਰਦੀ ਜੀ?
ਲਓ ਜੀ, ਓਮ ਬ੍ਰਾਂਡ ਦਾ ਕੋਟ ਰਾਈਜ਼ ਦੀ ਸ਼ਰਟ, ਕੋਟ ਰਾਈਜ਼ ਦੀ ਬਾਟਮ ਤੇ ਕੋਟ ਰਾਈਜ਼ ਦੇ ਨਾਲ ਸ਼ਾਲ ਦੇਵਾਂਗੇ। ਸੂਟ ਹੈਗਾ 800, 900, 1000 ਵਾਲਾ, 500-500 ਚ ਕਰਤਾ। ਸਿੰਗਲ ਵੀ ਦੇਵਾਂਗੇ 500 ਦਾ। ਲਓ, 495 ਹੋਲਸੇਲ ਜਿਹੜਾ, ਸਿੰਗਲ ਵੀ ਦੇਵਾਂਗੇ 500 ਦਾ। ਹਟ ਦੋ ਭਾਈ, ਜਿੰਨੇ ਮਰਜ਼ੀ ਢੇਰਾਂ ਦੇ ਢੇਰ, ਸੇਲ 15 ਤੱਕ।
ਠੀਕ ਹੈ ਜੀ। ਲਓ ਜੀ, ਲਓ ਜੀ, ਡਿਜ਼ਾਈਨ ਦੇਖੋ ਜੀ, ਪੂਰੇ ਟੋਪੋ ਟੌਪ ਆ ਜੀ।
ਇੱਧਰ ਆਉਂਦੇ ਕੈਮਰਾ ਮਾੜਾ ਜਿਹਾ। ਲਓ ਜੀ, ਜਿੰਮੀ ਚੂ ਬਰਬਰੀ ਸਿਲਕ, ਜਿਹੜਾ ਸੂਟ ਮਾਰਕੀਟ 'ਚ ਵਿਕਦਾ 1500 ਦਾ, 900-900 ਚ ਕਰਤੇ। ਦੁਪੱਟਾ ਵੀ ਜਿੰਮੀ ਚੂ ਦਾ, ਕੁੜਤੀ ਜਿੰਮੀ ਚੂ ਦੀ, ਸਿਲਕ ਦੀ ਬਾਟਮ ਆ, ਡਿਜ਼ਾਈਨ ਜਿੰਨੇ ਮਰਜ਼ੀ।
ਇਹ ਸੈੱਟ ਬਾਈ ਜੀ।
ਉਹ ਸਿੰਗਲ 900 ਚ ਸਿੰਗਲ
ਅੱਛਾ, ਸਿੰਗਲ
ਸਿੰਗਲ ਵੀ
ਲੈ ਜਾਓ, ਲੈ ਜਾਓ।
ਜੀ, ਕੀ
ਦੇਵਾਂਗੇ।
ਹਾਂ, ਇੱਕ ਪੀਸ ਖੋਲ ਦੇ ਘੈਂਟ ਜਾ, ਦਿਖਾ ਮਾੜਾ ਭੈਣਾਂ ਨੂੰ ਚੀਜ਼ ਕੀ ਆ।
ਬਾਤ ਹੈ ਜੀ, ਸਿੰਗਲ।
ਆਹ ਖੋਲ ਚਾਟ ਮਾੜਾ ਜਾ। ਓਏ ਹੋਏ ਹੋਏ, ਰੰਗ ਦਿਖਾਓ ਮਾੜਾ ਜਿਹਾ ਖੋਲ ਕੇ, ਇੱਕ ਇੱਕ ਰੰਗ ਫੜ ਲਓ।
ਆਏ ਹਾਏ,
ਲਓ, ਆਹ ਫੜਾ ਦੇ। ਇੰਨੇ ਸੋਹਣੇ ਰੰਗ, ਐਡਾ ਘੈਂਟ ਕੱਪੜਾ ਮਿਲਨੇ ਕਿੱਥੇ ਆ? Pandta Di Hatti ਦੇ।
Pandta Di Hatti ਤੇ
ਆਹ ਲਓ ਜੀ, ਕਰਦੇ ਆ ਜਗਮਗ, ਦੇਖੀ ਮਾੜਾ ਜਿਹਾ।
ਆ ਚਮਕਦੇ ਆ ਨਾ।
ਹਾਂ, ਦੁਪੱਟੇ ਖੋਲ ਦੋ ਮਾੜਾ ਜਿਹਾ ਹੁਣ।
ਆ ਮੇਰਾ ਜ਼ਿਆਦਾ ਚਮਕਦਾ ਯਾਰ, ਦੇਖੋ ਲਿਸਕਾ ਮਾਰਦੇ ਲਿਸਕਾ।
ਆਹ ਲੈ, 900 ਚ ਸੇਲ ਮੇਲਾ। ਲਓ ਜੀ, ਐਟਮਾਂ ਦਵਾਂਗੇ ਇੱਕ ਤੋਂ ਇੱਕ ਘੈਂਟ। ਠੀਕ ਹੈ ਜੀ, ਹੋਰ ਆਉਣ ਦੇ ਐਟਮਾਂ ਬਣੀਆਂ ਜੀਆਂ। ਕੀ ਰਹਿ ਗਿਆ ਆਪਣੇ ਕੋਲੇ? ਪੰਜ ਐਟਮਾਂ ਹੋਰ ਦਿਖਾ ਦਿਓ, ਫਿਰ ਗੋਦਾਮ ਚੱਲਾਂਗੇ ਉਸ ਤੋਂ ਬਾਅਦ। ਲਓ ਜੀ, ਭੈਣਾਂ ਦੇ ਹੋਣੇ ਆ ਫੁੱਲ ਬਟਾ ਫੁੱਲ ਫਾਇਦੇ। ਸੇਲ ਆ ਲੋਹੜੀ ਸੇਲ ਮੇਲਾ 15 ਤੱਕ ਸੇਲ ਆ, 2025 ਦੀ ਪਹਿਲੀ ਸੇਲ ਆ। ਲਓ ਜੀ, 650 ਲੈ ਜਾਓ, 650, ਜਿੰਨੀ ਮਰਜ਼ੀ।
ਇੱਕ ਆਹ ਵੈਲਵਟ ਜੀ।
ਆਹ ਲਿਆ ਆਰੀ ਵਰਕ ਦੂਜਾ ਵੀ ਲਿਆ।
ਆਈ
ਇਹ ਕਿਹਦਾ ਮਾਲ ਕੱਢ ਬਣਾ ਨੂਰ ਨੰਬਰ ਆਉਣ ਦੇ ਕਿਹਦਾ ਪਾਈਏ ਪਟਾਕੇ। ਲਿਆਓ ਲਿਆਓ ਮਾਲ, ਨੂਰ ਆਉਣ ਦੇ ਕੇ ਦੀ। ਲਓ ਜੀ, ਰੇਟਾਂ ਦੇ ਚੈਲੰਜ ਕਰਨ ਲੱਗੇ ਆ, ਸਾਰੇ ਪੰਜਾਬ ਦੀ ਗਾਰੰਟੀ ਕਰਨ ਲੱਗੇ ਆ, ਫਾਇਦੇ ਕਰਨ ਲੱਗੇ। ਲਿਆਓ ਮਾਲ, ਪਹਿਲਾਂ ਬਨਾਰੀ ਤੋਂ ਲਿਆਓ। ਲਓ ਜੀ, ਏਕੇ ਦਾ ਦਵਾਂਗੇ ਨੂਰ ਨੰਬਰ। ਸਾਰੇ ਖੋਲ ਲਓ ਪੀਸ ਮਾੜਾ ਜੇ।
ਪੂਰਾ ਗਰਮ ਸੂਟ ਆ, ਸਾਰੇ ਪੰਜਾਬ ਦਾ ਕਰਤਾ ਚੈਲੰਜ। ਸੂਟ ਹੈਗਾ 1000 1100 ਰੁਪਏ ਵਾਲਾ। ਲਓ ਜੀ, ਚੈੱਕ ਕਰ ਲਓ ਇਹਨੂੰ ਧਿਆਨ ਦੇ ਨਾਲ। ਸਿੰਗਲ ਵੀ ਆ ਕੇ ਦੁਕਾਨ ਤੇ 500 ਚ ਲੈ ਜਾਓ।
500 ਜੀ।
500 500 500 ਚੁਕਾ ਦਿਓ ਉਸ ਭੈਣਾਂ ਨੂੰ। ਲਓ ਜੀ, ਚਾਹੇ ਇੱਕ ਲੈ ਜਾਓ, ਚਾਹੇ 10 ਲੈ ਜਾਓ, 5 500 ਚ। ਨੂਰ ਨੰਬਰ ਦਵਾਂਗੇ, ਏਕੇ ਟੈਕਸ ਬ੍ਰਾਂਡ ਦਵਾਂਗੇ, ਜਿੰਨਾ ਮਰਜ਼ੀ ਮਾਲ ਲੈ ਲਓ। ਆਉਣ ਦਾ ਮੰਗਣੀ ਹੋਰ।
ਆਰੀ ਵਰਕ ਦਿਖਾਉਣਾ ਜੀ।
ਆਰੀ ਵਰਕ ਦਿਖਾ ਦਿਓ ਹੁਣ ਸਾਰਾ ਕੁਛ ਆਉਣ ਦਿਓ, ਜੋ ਕੁਛ ਹੁੰਦਾ ਦਿਖਾਈ ਚੱਲੋ। ਆਰੀ ਵਰਕ ਕਰਦੇ 1200, 1200 ਦੇ ਦੋ ਜਾਣ ਦੇ, ਚੁਕਾ ਦਿਓ। ਲਓ ਜੀ, ਥੱਲੇ ਮਾਰੇ ਰੇਟ ਚੱਕ ਕੇ 1200 ਥੋੜਾ ਆਰੀ ਵਰਕ ਦਾ। ਲਓ ਜੀ, 600 ਚ ਕਰਤਾ। ਲਓ ਜੀ, 600 ਚ, 600 ਚ, 600 ਚ ਜਿੰਨੇ ਮਰਜ਼ੀ ਲੈ ਜਾਓ ਆਰੀ ਵਰਕ ਵਾਲੇ। ਲਓ ਜੀ ਲਓ, ਉਹ ਲੈ ਇੱਕ ਦਾ ਮਾਲ ਚੱਕ, ਕੱਢ ਸਾਰਾ ਇੱਕ ਦਾ ਮਾਲ, ਉਹ ਕੱਢੋ, ਇੱਕ ਦਾ ਮਾਲ ਕੱਢੋ, ਬੂਲ ਵਾਲਾ ਸ਼ਿਮਰ ਖਰੀ ਕੱਢੋ।
ਇੱਕ ਵੀਰੇ ਉਹ ਦੁਕਾਨਦਾਰ ਪਿਓਰ ਦੁਪੱਟਾ ਕਹਿੰਦੇ ਸੀ।
ਦਿੰਨੇ ਆ, ਦਿੰਨੇ ਆ, ਦਿੰਨੇ ਵੀ ਦਿੰਨੇ ਆ। ਇੱਕ ਆਈਟਮ ਹੋਰ ਦਿਖਾਓ ਏਕੇ ਦੀ। ਲਓ ਜੀ, ਇੱਕੋ ਰੇਟ ਕਰਤਾ ਏਕੇ ਦੀ ਸ਼ਿਮਰ, ਏਕੇ ਦਾ ਪਸ਼ਮੀਨਾ। ਲਓ ਜੀ, ਚੈੱਕ ਕਰੋ ਆਈਟਮਾਂ ਧਿਆਨ ਦੇ ਨਾਲ। ਸਾਰੇ ਪੰਜਾਬ ਦਾ ਕਰਤਾ ਚੈਲੰਜ ਰੇਟ ਦਾ। ਇਸ ਭਾਅ ਤੁਹਾਨੂੰ ਮਿਲ ਜੇ, ਸਾਰੇ ਪੰਜਾਬ ਦਾ ਚੈਲੰਜ ਆ। ਮਾੜਾ ਮੁਹਰ ਮਾੜਾ ਦਿਖਾ ਦੇ ਏਕੇ ਦੀਆਂ। ਲਓ ਜੀ, ਲਓ ਜੀ, ਏਕੇ ਦਾ ਸਟਿੱਕਰ ਚੈੱਕ ਕਰ ਲਓ। ਮਾੜਾ ਮਾਰੀ camera. Italian wool collection, Italian wool, Italian check, ਠੀਕ ਹੈ ਜੀ। ਵਿੱਚ ਏਕ ਦੀ ਸ਼ਿਮਰ। ਸਾਰੇ ਪੰਜਾਬ ਦਾ ਚੈਲੰਜ ਆ। ਸੂਟ ਹੈਗੇ ਆ 900, 1000, 1100 ਵਾਲੇ, ਸਾਰੀਆਂ ਨੂੰ ਦਵਾਂਗੇ 700 ਰੁਪਏ ਦੇ ਵਿੱਚ। ਠੀਕ ਹੈ ਬਾਈ, 700 ਚ ਕਰ ਦਈਏ?
ਕਰ ਦੋ ਜੀ 700 ਰੁਪਏ।
ਲਓ ਜੀ, 7-700 ਰੁਪਏ ਚ ਲੈ ਜਾਓ, ਸਿੰਗਲ ਵੀ ਜਾਇਓ ਚੱਕ ਕੇ, ਨਿਬੇੜ ਦਿਆਂਗੇ ਕੰਮ। ਜੇ ਦੋ ਲੈਣੇ ਆ 1300 ਚ, ਚੁਕਾ ਦਿਓ ਕੰਮ ਯਾਰ।
ਠੀਕ ਹੈ ਜੀ।
ਆਉਣ ਦੇ ਮਾਲ ਹੋਰ ਐਟਮਾਂ ਦਵਾਂਗੇ ਪੂਰੀਆਂ ਘੱਟ। ਏਕੇਟੈਕਸ ਦਾ ਮਾਲ ਆ, 1300 ਰੁਪਏ ਦੇ ਦੋ ਆ, ਇਟਾਲੀਅਨ ਬੂਲ ਦਵਾਂਗੇ। ਸਾਰੇ ਪੰਜਾਬ ਦਾ ਚੈਲੰਜ ਆ, ਜਿੰਨਾ ਮਰਜ਼ੀ ਮਾਲ ਲੈ ਲਿਓ। ਹੋਰ ਦਿਖਾਓ ਐਟਮਾਂ ਕੀ ਰਹਿ ਗਈਆਂ ਆਪਣੇ ਕੋਲੇ, ਫਿਰ ਦਿਖਾਵਾਂਗੇ ਗੋਦਾਮ ਚ ਮਾਲ।
ਆ ਸਿਮਰ ਪਸੰਦ।
ਆ ਗਈ ਆਰਡਰ ਆਈ ਏਕੇਟੈਕਸ ਦੀ,
ਮੈਚ ਦੀ।
ਇਹ ਵੀ ਦਿਖਾਉਣੇ। ਹੋਰ ਦਿਖਾਓ ਮਾਲ, ਦਿਖਾ ਦੇ ਵੀ ਮਿੰਟ ਤੋਂ। ਲਓ ਜੀ, ਸਾਰੇ ਪੰਜਾਬ ਦਾ ਕਰਤਾ ਚੈਲੰਜ, ਪਿਓਰ ਦੇ ਦੁਪੱਟੇ ਦੇ ਨਾਲ 800 ਦਾ ਸੂਟ ਦੇਵਾਂਗੇ 400 ਰੁਪਏ ਦੇ ਵਿੱਚ। ਲਓ ਜੀ, 400 ਰੁਪਏ ਚ ਪੂਰਾ ਗਰਮ ਸੂਟ ਆ, ਦੁਪੱਟਾ ਫੁੱਲ ਪਿਓਰ ਦਾ, 800 ਦਾ ਦੇਵਾਂਗੇ 400 ਰੁਪਏ ਚ। ਜਿੰਨੇ ਮਰਜ਼ੀ ਚੱਕ ਲਿਓ, ਓਪਨ ਚੈਲੰਜ ਰੇਟ ਆ, ਢੇਰਾਂ ਦੇ ਢੇਰ ਫੁੱਲ ਬੜਾ ਫੁੱਲ ਮਾਲ ਆਇਆ ਪਿਆ। ਲਓ ਜੀ, ਸੈੱਟ ਲੈਣਾਗਾ, ਸੈੱਟ ਦੇਵਾਂਗੇ 1400 ਦਾ। ਲਓ ਜੀ, ਆ ਵੀ ਲੈ ਆਟਮਾਂ ਪਿਓਰ ਵੈਲਵਟ। ਮੁੰਡੇ ਠੰਡੇ ਪੈ ਗਏ ਯਾਰ, ਹੱਦ ਹੋਈ ਪਈ ਆ, ਮਾੜਾ ਫੁਰਤੀ ਰੱਖੋ। ਲਓ ਜੀ ਲਓ, ਨਾਲ ਆ ਕੇ ਡਿਜੀਟਲ ਸ਼ਾਲ, 5-500 ਰੁਪਏ ਦਾ ਸੇਲ ਮੇਲਾ ਜੀ। 5 5 500, 5 500, ਪਟਾਕੇ ਪਾ ਦਾਂਗੇ ਇੱਕ ਦੀ।
500 ਦਾ।
ਲਓ ਜੀ ਲਓ, 5-500 ਚ ਸੇਲ ਮੇਲਾ ਲਾਤਾ Pandta Di Hatti ਦੇ।